ਮਨ ਲੋਚੇ ਹਰ ਮਿਲਣ ਕੋ, ਕਿਉ ਦਰਸ਼ਨ ਪਾਈਆਂ। ਮੈਂ ਲੱਖ ਵਿਟਤੇ ਸਾਹਿਬਾ, ਜੇ ਬਿੰਦ ਬਲਾਈਆਂ। ਮਨ ਲੋਚੇ ਹਰ ਮਿਲਣ ਕੋ, ਕਿਉ ਦਰਸ਼ਨ ਪਾਈਆਂ। ਮੈਂ ਲੱਖ ਵਿਟਤੇ ਸਾਹਿਬਾ, ਜੇ ਬਿੰਦ ਬਲਾਈਆਂ। ਮੈਂ ਚਾਰੇ ਕੁੰਡਾਂ ਭਾਲੀਆਂ, ਤੁਧ ਜੇਵਡ ਨਾ ਸਾਈਆਂ। ਮੈਂ ਦੱਸਿਓ ਮਾਰਗ ਸੰਤੋ, ਕਿਉ ਪ੍ਰਭ ਮਲਾਈਆਂ। ਮਨ ਅਰ ਪਿਰ ਹਉਮੈ ਤਜਿਓ, ਹਿਤ ਪੰਥ ਜਲਾਈਆਂ। ਨਿਤ ਸਵਿਓ ਸਾਹਿਬਾ ਆਪਣਾ, ਸਤ ਸੰਗ ਮਲਾਈਆਂ। ਸਭੇ ਆਸਾਂ ਪੂਰੀਆਂ, ਗੁਰ ਮਹਿਲ ਬਲਾਈਆਂ। ਤੁਝ ਅਵਰ ਨਾ ਹੋਰ ਨਾ ਸੋਝਈ, ਮੇਰੇ ਮਿੱਤਰ ਗੁਰਸਾਈਆਂ। ਸਭੇ ਆਸਾਂ ਪੂਰੀਆਂ, ਗੁਰ ਮਹਿਲ ਬਲਾਈਆਂ। ਤੁਧ ਜੇਵਡ ਹੋਰ ਨਾ ਸੋਝਈ, ਮੇਰੇ ਮਿੱਤਰ ਸਦਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਇੱਕ ਸੰਗਤਾਂ ਦੇ ਨਾਲ ਸਾਖੀ ਸਾਂਝੀ ਕਰਨ ਲੱਗੇ ਹਾਂ। ਜਬ ਲਗ ਧਾਗਾ ਬਾਹੋ ਬੇਹੀ, ਤਬ ਲਗ ਬਿਸਰੈ RAM Snehi. ਬਿਸਰੈ RAM Snehi, ਬਿਸਰੈ RAM Snehi, ਬਿਸਰੈ RAM Snehi, ਬਿਸਰੈ RAM Snehi. ਤਬ ਲਗ ਬਿਸਰੈ RAM Snehi, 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 ਬਿਸਰੈ RAM Snehi, ਬਿਸਰੈ RAM Snehi, ਬਿਸਰੈ RAM Snehi, ਬਿਸਰੈ RAM Snehi. ਮੁਸ ਮੁਸ ਰੋਵੇ ਕਬੀਰ ਕੀ ਮਾਈ, ਮੁਸ ਮੁਸ ਰੋਵੇ ਕਬੀਰ ਕੀ ਮਾਈ। ਏ ਬਾਰਕ ਕੈਸੇ ਜੀਵੇ ਰਘੁਰਾਈ, ਏ ਬਾਰਕ ਕੈਸੇ ਜੀਵੋ ਰਘੁਰਾਈ। ਬਿਸਰੈ RAM Snehi, ਬਿਸਰੈ RAM Snehi, ਬਿਸਰੈ RAM Snehi.
ਬਿਸਰੈ ਰਾਮ ਸਨੇਹੀ। ਤਨਨਾ ਬੁਨਨਾ ਸਭ ਤਜਿਓ ਹੈ ਕਬੀਰ, ਤਨਨਾ ਬੁਨਨਾ ਸਭ ਤਜਿਓ ਹੈ ਕਬੀਰ। ਹਰ ਕਾ ਨਾਮ ਹਰ ਕਾ ਨਾਮ ਲਿਖ ਲਿਓ ਸਰੀਰ ਰਹਾਉ, ਹਰ ਕਾ ਨਾਮ ਲਿਖ ਲਿਓ ਸਰੀਰ ਰਹਾਉ। ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ। ਜਬ ਲਗ ਧਾਗਾ ਬਾਹੋ ਬੇਹੀ, ਜਬ ਲਗ ਧਾਗਾ ਬਾਹੋ ਬੇਹੀ, ਤਬ ਲਗ ਬਿਸਰੈ ਰਾਮ ਸਨੇਹੀ, ਤਬ ਲਗ ਬਿਸਰੈ ਰਾਮ ਸਨੇਹੀ। ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ। ਹੋਛੀ ਮਤ ਮੇਰੀ ਜਾਤ ਜਲਾਹਾ, ਹੋਛੀ ਮਤ ਮੇਰੀ ਜਾਤ ਜਲਾਹਾ। ਹਰ ਕਾ ਨਾਮ ਲਿਖੇ ਹਰ ਕਾ ਨਾਮ ਲਿਓ ਮੈਂ ਲਾਹਾ, ਹਰ ਕਾ ਨਾਮ ਲਿਓ ਮੈਂ ਲਾਹਾ। ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ। ਕਹਿਤ ਕਬੀਰ ਸੁਣੋ ਮੇਰੀ ਮਾਈ, ਕਹਿਤ ਕਬੀਰ ਸੁਣੋ ਮੇਰੀ ਮਾਈ। ਹਮਰਾ ਇਨਕਾ ਦਾਤਾ ਏਕ ਰਘੁਰਾਈ, ਹਮਰਾ ਇਨਕਾ ਦਾਤਾ ਏਕ ਰਘੁਰਾਈ। ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ। ਤਬ ਲਗ ਬਾਗ ਤਬ ਲਗ ਬਿਸਰੈ ਰਾਮ ਸਨੇਹੀ, ਤਬ ਲਗ ਬਿਸਰੈ ਰਾਮ ਸਨੇਹੀ, ਤਬ ਲਗ ਬਿਸਰੈ ਰਾਮ ਸਨੇਹੀ, ਤਬ ਲਗ ਬਿਸਰੈ ਰਾਮ ਸਨੇਹੀ। ਬਿਸਰੈ ਰਾਮ ਸਨੇਹੀ, ਬਿਸਰੈ ਨਾਮ ਸਨੇਹੀ, ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ। ਜਬ ਲਗ ਧਾਗਾ ਬਾਹੋ ਬੇਹੀ, ਤਬ ਲਗ ਬਿਸਰੈ ਰਾਮ ਸਨੇਹੀ। ਇਹ ਸ਼ਬਦ ਭਗਤ ਕਬੀਰ ਸਾਹਿਬ ਜੀ ਦਾ ਉਚਾਰਿਆ ਹੋਇਆ ਹੈ, ਜਿਸ ਦੇ ਵਿੱਚ ਭਗਤ ਜੀ ਬਿਆਨ ਕਰਦੇ ਨੇ, ਕਬੀਰ ਸਾਹਿਬ ਕਹਿ ਰਹੇ ਨੇ ਕਬੀਰ ਸਾਹਿਬ ਕਹਿਣ ਲੱਗੇ, ਸਾਡੀ ਮਾਂ ਸਾਡੇ ਸਾਹਮਣੇ ਬੈਠ ਕੇ ਉੱਚੀ ਉੱਚੀ ਰੋਣ ਲੱਗ ਪਈ। ਮੁਸ ਮੁਸ ਰੋਵੇ ਕਬੀਰ ਕੀ ਮਾਈ, ਇਹ ਬਾਰਕ ਕੈਸੇ ਜੀਵੇ ਰਘੁਰਾਈ। ਮਾਂ ਰੋਈ ਜਾ ਰਹੀ ਏ। ਕਬੀਰ ਸਾਹਿਬ ਕਹਿਣ ਲੱਗੇ, ਮਾਂ ਤੂੰ ਰੋਨੀ ਕਿਉਂ ਏ? ਮਾਂ ਕਹਿੰਦੀ, ਰੋਵਾਂ ਨਾ ਤੇ ਹੋਰ ਕੀ ਕਰਾਂ, ਤੂੰ ਤੇ ਕੰਮ ਕਰਦਾ ਕੋਈ ਨਹੀਂ। ਇਹ ਬਾਰਕ ਕੈਸੇ ਜੀਵੇ ਜਿਉ ਰਘੁਰਾਈ। ਇਹ ਜਿਹੜੇ ਬੱਚੇ ਨੇ ਇਹ ਕੈਸੇ ਜੀਣਗੇ, ਇਹਨਾਂ ਦੀ ਪਾਲਣਾ ਕਿਵੇਂ ਹੋਵੇਗੀ? ਮੈਂ ਮੈਂ ਤੇ ਤਾਂ ਰੋਨੀ ਆ, ਰੋਵਾਂ ਨਾ ਤੇ ਹੋਰ ਕੀ ਕਰਾਂ। ਮੁਸ ਮੁਸ ਰੋਵੇ ਕਬੀਰ ਕੀ ਮਾਈ, ਇਹ ਬਾਰਕ ਕੈਸੇ ਜੀਵੇ ਰਘੁਰਾਈ। ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ। ਤਬ ਲਗ ਤਬ ਲਗ ਬਿਸਰੈ ਰਾਮ ਸਨੇਹੀ, ਤਬ ਲਗ ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ। ਤਨਨਾ ਬੁਨਨਾ ਸਭ ਤਜਿਓ ਹੈ ਕਬੀਰ, ਹਰ ਕਾ ਨਾਮ ਹਰ ਕਾ ਨਾਮ ਲਿਖ ਲਿਓ ਸਰੀਰ। ਕਬੀਰ ਸਾਹਿਬ ਜਾਤ ਦੇ ਜਲਾਹੇ ਸਨ, ਸੂਤਰ ਉਣਨਾ ਇਹਨਾਂ ਦਾ ਕੰਮ ਸੀ। ਮਾਂ ਕਹਿੰਦੀ ਏ, ਤਨਨਾ ਬੁਣਨਾ ਸਭ ਤਜਿਓ ਹੈ ਕਬੀਰ। ਐ ਕਬੀਰ, ਸੂਤਣ ਸੂਤਰ ਉਣਨਾ ਉਣਨਾ ਤਨਨਾ ਇਹ ਕੰਮ ਛੱਡ ਕੇ ਨਾਮ ਸਰੀਰ ਤੇ ਲਿਖ ਲਿਆ ਏ, ਹਰ ਵਕਤ ਰਾਮ ਰਾਮ ਕਰਦਾ ਰਹਿਣਾ ਏ, ਕੰਮ ਨਹੀਂ ਕਰਦਾ। ਰੋਵਾਂ ਨਾ ਤੇ ਹੋਰ ਕੀ ਕਰਾਂ। ਤਨਨਾ ਬੁਨਨਾ ਸਭ ਤਜਿਓ ਹੈ ਕਬੀਰ, ਹਰ ਕਾ ਨਾਮ ਲਿਖ ਲਿਓ ਸਰੀਰ। ਤਨਨਾ ਬੁਨਨਾ ਸਭ ਤਜਿਓ ਹੈ ਕਬੀਰ, ਹਰ ਕਾ ਨਾਮ ਲਿਖ ਲਿਓ ਸਰੀਰ। ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ।
ਤਬ ਲਗ ਬਿਸਰੈ ਰਾਮ ਸਨੇਹੀ, ਤਬ ਲਗ ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ। ਮਾਂ ਉੱਚੀ ਉੱਚੀ ਰੋਣ ਲੱਗ ਪਈ। ਕਬੀਰ ਸਾਹਿਬ ਕਹਿਣ ਲੱਗੇ, ਮਾਂ ਤੂੰ ਸੱਚੀ ਏਂ, ਤੂੰ ਤਾਂ ਰੋਨੀ ਏਂ। ਕਬੀਰ ਸਾਹਿਬ ਕਹਿਣ ਲੱਗੇ, ਮਾਂ ਤੂੰ ਸੱਚੀ ਏਂ, ਤੂੰ ਤਾਂ ਰੋਨੀ ਏਂ, ਮੈਂ ਸੱਚਾ ਕੰਮ ਨਹੀਂ ਕਰਦਾ। ਮਾਂ ਕਹਿੰਦੀ, ਤੂੰ ਕੰਮ ਨਹੀਂ ਕਰਦਾ, ਮੈਂ ਰੋਨੀ ਆਂ, ਮੈਂ ਸੱਚੀ ਆਂ, ਤੂੰ ਕੰਮ ਨਹੀਂ ਕਰਦਾ, ਤੂੰ ਕਿਵੇਂ ਸੱਚਾ ਹੋਇਆ? ਕਬੀਰ ਸਾਹਿਬ ਕਹਿਣ ਲੱਗੇ, ਜਬ ਲਗ ਧਾਗਾ, ਜਬ ਲਗ ਧਾਗਾ ਬਾਹੋ ਬੇਹੀ, ਜਬ ਲਗ ਧਾਗਾ ਬਾਹੋ ਬੇਹੀ, ਜਦੋਂ ਮੈਂ ਸੂਤਰ ਜਦੋਂ ਮੈਂ ਸੂਤਰ ਲੋਹੇ ਦੀ ਨਲੀ ਵਿੱਚ ਪਾ ਕੇ ਸੂਤਰ ਨੂੰ ਦੂਸਰੇ ਸਿਰੇ ਤੇ ਪਹੁੰਚਾਉਣ ਵਾਸਤੇ ਜਦੋਂ ਮੈਂ ਨਲੀ ਵਿੱਚ ਫੂਕ ਮਾਰਦਾ ਏ, ਉਸ ਵਕਤ ਮੈਨੂੰ ਰਾਮ ਵਿਸਰ ਜਾਂਦਾ ਏ। ਜਬ ਲਗ ਧਾਗਾ ਬਾਹੋ ਬੇਹੀ, ਤਬ ਲਗ ਬਿਸਰੈ ਰਾਮ ਸਨੇਹੀ। ਜਦੋਂ ਫੂਕ ਮਾਰਦਾ ਏ, ਮੈਨੂੰ ਉਦੋਂ ਰਾਮ ਵਿਸਰ ਜਾਂਦਾ ਏ, ਇਸ ਕਰਕੇ ਮੈਂ ਕੰਮ ਨਹੀਂ ਕਰਦਾ। ਕਬੀਰ ਸਾਹਿਬ ਇੱਕ ਮਿੰਟ ਵੀ ਰਾਮ ਤੋਂ ਵਿਸਰਨਾ ਨਹੀਂ ਚਾਹੁੰਦੇ। ਫੂਕ ਮਾਰਨਾ ਵਿੱਚ ਫੂਕ ਮਾਰਨ ਵਿੱਚ ਕਿੰਨੀ ਕੁ ਦੇਰ ਲੱਗਦੀ ਹੈ, ਪਰ ਉਹ ਕਹਿੰਦੇ ਨੇ ਮੈਂ ਤਾਂ ਇੱਕ ਸਕਿੰਟ ਵੀ ਨਹੀਂ ਵਿਸਰ ਸਕਦਾ, ਨਾਮ ਤੋਂ ਬਿਨਾਂ ਰਹਿ ਸਕਦਾ, ਕਿਵੇਂ ਕੰਮ ਕਰਾਂ? ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ। ਤਬ ਲਗ ਬਾਹੋ ਬਿਸਰੈ ਬੇਰੀ, ਤਬ ਲਗ ਬਿਸਰੈ ਰਾਮ ਸਨੇਹੀ, ਤਬ ਲਗ ਬਿਸਰੈ ਰਾਮ ਸਨੇਹੀ, ਤਬ ਲਗ ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ। ਹੋਛੀ ਮਤ ਮੇਰੀ ਜਾਤ ਜਲਾਹਾ, ਹਰ ਕਾ ਨਾਮ ਲਿਓ ਮੈਂ ਲਾਹਾ, ਹੋਛੀ ਜਾਤ ਮੇਰੀ ਜਾਤ ਜਲਾਹਾ। ਹਰ ਕਾ ਨਾਮ ਲਿਓ ਮੈਂ ਲਾਹਾ। ਐ ਮਾਂ, ਮੇਰੀ ਤੇ ਮੱਤ ਨੀਵੀਂ, ਪੱਤ ਵੀ ਮੇਰੀ ਨੀਵੀਂ, ਮੇਰਾ ਜਨਮ ਵੀ ਜਲਾਹਿਆਂ ਦੇ ਘਰ, ਇਹ ਮੈਂ ਨੀਵਾਂ ਨੀਵੀਂ ਜਾਤ ਦਾ, ਪਰ ਜਦੋਂ ਦਾ ਮੈਂ ਨਾਮ ਜਪਣ ਲੱਗਾ, ਰਾਮ ਰਾਮ ਕਰਦਾ ਨਾ, ਲੋਕੀ ਮੈਨੂੰ ਭਗਤ ਜੀ ਭਗਤ ਜੀ ਕਹਿਣ ਲੱਗ ਪਏ ਆ, ਹਰ ਪਾਸੇ ਜੈ ਜੈਕਾਰ ਹੋਣ ਲੱਗ ਪਈ। ਇਸ ਕਰਕੇ ਮੈਂ ਵੀ ਉੱਚਾ ਹੋ ਗਿਆ ਵਾਂ। ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ, ਹੋਛੀ ਜਾਤ ਮੇਰੀ ਜਾਤ ਜਲਾਹਾ। ਹਰ ਕਾ ਨਾਮ ਲਿਓ ਮੈਂ ਲਾਹਾ, ਹੋਛੀ ਜਾਤ ਮੇਰੀ ਜਾਤ ਜਲਾਹਾ। ਹਰ ਕਾ ਨਾਮ ਲਿਓ ਮੈਂ ਲਾਹਾ। ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ। ਤਬ ਲਗ ਬਿਸਰੈ ਰਾਮ ਸਨੇਹੀ, ਤਬ ਲਗ ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ। ਕਹਿਤ ਕਬੀਰ ਸੁਣੋ ਮੇਰੀ ਮਾਈ, ਹਮਰਾ ਇਨਕਾ ਦਾਤਾ ਏਕ ਰਘੁਰਾਈ। ਕਹਿਤ ਕਬੀਰ ਸੁਣੋ ਮੇਰੀ ਮਾਈ, ਹਮਰਾ ਇਨਕਾ ਦਾਤਾ ਏਕ ਰਘੁਰਾਈ। ਕਬੀਰ ਸਾਹਿਬ ਕਹਿਣ ਲੱਗੇ, ਮਾਂ ਤੂੰ ਤੇ ਐਵੇਂ ਰੋਈ ਜਾਨੀ ਏ, ਮੇਰੀ ਗੱਲ ਸੁਣ ਧਿਆਨ ਨਾਲ। ਜਿਹੜੇ ਰਾਮ ਨੇ ਸਾਨੂੰ ਪੈਦਾ ਕੀਤਾ ਏ, ਉਹ ਮੇਰੀ ਤੇ ਤੇਰੀ ਇਹਨਾਂ ਬੱਚਿਆਂ ਦੀ ਆਪੇ ਪਾਲਣਾ ਕਰੇਗਾ। ਤੂੰ ਰਾਮ ਨਾਮ ਜਪਿਆ ਕਰ, ਰਾਮ ਨਾਮ ਕਿਹਾ ਕਰ, ਉਹ ਆਪੇ ਪਾਲਣਾ ਕਰੇਗਾ। ਕਹਿਤ ਕਬੀਰ ਸੁਣੋ ਮੇਰੀ ਮਾਈ, ਹਮਰਾ ਇਨਕਾ ਦਾਤਾ ਏਕ ਰਘੁਰਾਈ। ਕਹਿਤ ਕਬੀਰ ਸੁਣੋ ਮੇਰੀ ਮਾਈ, ਹਮਰਾ ਇਨਕਾ ਦਾਤਾ ਏਕ ਰਘੁਰਾਈ।
ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ। ਜਬ ਲਗ ਧਾਗਾ ਬਾਹੋ ਬੇਹੀ, ਤਬ ਲਗ ਬਿਸਰੈ ਰਾਮ ਸਨੇਹੀ। ਜਬ ਲਗ ਧਾਗਾ ਬਾਹੋ ਬੇਹੀ, ਤਬ ਲਗ ਬਿਸਰੈ ਰਾਮ ਸਨੇਹੀ। ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ, ਬਿਸਰੈ ਰਾਮ ਸਨੇਹੀ। ਇਹ ਸਾਖੀ ਭਗਤ ਕਬੀਰ ਸਾਹਿਬ ਜੀ ਦੀ, ਜਿਹਦੇ ਵਿੱਚ ਮਾਂ ਰੋਂਦੀ ਏ ਤੇ ਕਬੀਰ ਸਾਹਿਬ ਉਹਨੂੰ ਸਮਝਾਉਂਦੇ ਨੇ, ਮਾਂ ਕੋ ਜੇਰਾ ਨਹੀਂ ਹੁੰਦਾ। ਇਸ ਸਾਖੀ ਦੇ ਵਿੱਚ ਇਹੋ ਦੱਸਿਆ ਹੈ। ਜਬ ਲਗ ਧਾਗਾ ਬਾਹੋ ਬੇਹੀ, ਤਬ ਲਗ ਬਿਸਰੈ ਰਾਮ ਸਨੇਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।